ਹੋਰ ਭਾਈ ਸਾਰੇ ਠੀਕ ਹੈ?
ਵਧੀਆ ਵੀਰਾ, ਸਾਰੇ ਵਧੀਆ, ਤੰਦਰੁਸਤੀ ਹੈ, ਪਰਮਾਤਮਾ ਨੇ ਮਸਾਂ ਦਿਨ ਲਿਆਂਦੇ।
ਬਹੁਤ ਵਧੀਆ ਕੀਤਾ ਤੁਸੀਂ ਆ ਗਏ। ਹਾਂ, ਬਹੁਤ ਵਧੀਆ ਦਿਨ ਆਇਆ।
ਹੋਰ।
ਵਧੀਆ ਕੀਤਾ ਤੁਸੀਂ ਆ ਗਏ। ਮੈਂ ਸਵੇਰ ਦਾ ਡਿੱਕਾ ਹੀ ਜਾਂਦਾ ਸੀ ਮੈਂ ਵੀ। ਮੈਂ ਕਿਹਾ ਅੱਜ ਭਾਈ ਲੇਟ ਕਿਉਂ ਹੋ ਗਈ ਸਾਡੀ ਪਰ।
ਤੂੰ ਤਾਂ ਵੀਰਾ ਡੀਕੀ ਜਾਂਦਾ ਸੀ, ਆ ਭਰਜਾਈ ਤਾਂ ਉਦੋਂ ਦੀ ਦੇਖ ਕੇ ਸਮਾਂ ਰਸੋਈ 'ਚ ਵੜ ਗਈ, ਮੁੜ ਕੇ ਬਾਹਰ ਨਹੀਂ ਨਿਕਲੀ, ਦੇਖ ਲੈ।
ਹੋਰ ਉਹ ਘਰਾਂ ਦੇ ਕੰਮ ਤੈਨੂੰ ਪਤਾ ਹੀ ਹੈ ਇਹਨਾਂ ਦਾ।
ਵੀ ਮਿਲਣੀ ਆ ਜੇ ਵੀ ਕੁੜੀ ਆਈ ਐ, ਧੀ ਧਿਆਣੀ ਆਈ ਆ, ਮਾੜਾ ਮੋਟਾ ਤਾਂ ਦੇਖਣਾ ਚਾਹੀਦਾ ਨਾ।
ਹੂੰ। ਕਲਯੁੱਗ ਹੈ ਭਾਈ, ਕੀ ਕਰੀਏ?
ਬਸ ਭਾਈ ਹੁਣ ਕੀ ਕਹਿ ਸਕਦੇ ਆ।
ਕੀ ਜ਼ੋਰ ਗਰੀਬਾਂ ਦਾ ਹੈ।
ਨਾ ਇਹ ਆਪ ਬੰਨਿਆ ਹੀ ਰੱਖੜੀ?
ਨਾ ਇਹ ਤਿਆਰੀ ਜਿਹੀ ਕਰੀ ਜਾਂਦੀ ਹੈ।
ਅੱਛਾ, ਤੇ ਕੀ ਦਿੰਦੇ ਹੁੰਦੇ ਆ ਇਹਦੇ ਪੇਕੇ?
ਹੂੰ। ਇਹ ਤਾਂ ਬਸ ਵਾਧੂ ਹੁੰਦੇ ਆ ਤਾਂ ਕਰਦੇ ਰਹਿੰਦੇ ਹਿਸਾਬ ਕਿਤਾਬ।
ਅੱਛਾ। ਨਾ ਤੇ ਆਪ ਤਾਂ ਮੈਨੂੰ ਇੱਥੇ 500 ਰੁਪਈਆ ਕੱਢ ਕੇ ਫੜਾ ਦਿੰਦੀ ਆ ਵੀ ਆਹ ਲੈ ਜਾ।
ਹੂੰ।
ਲੈ ਦੱਸ ਵੀ ਮੈਂ ਤੇਰੇ 500 ਦੀ ਭੁੱਖੀ ਆ।
ਲੈ। ਹਾਂ,
ਹਾਂ, ਮੈਨੂੰ ਤਾਂ ਐ ਹੁੰਦਾ ਵੀ ਚੱਲ ਭੈਣ ਭਾਈ ਨਾਲ ਰਿਸ਼ਤਾ ਬਣਿਆ ਰਹੇ।
ਅੱਜ ਕੱਲ੍ਹ ਤਾਂ 500 ਦੀ ਰੱਖੜੀ ਆਉਂਦੀ ਹੈ।
ਨਹੀਂ ਨਹੀਂ, ਚੱਲ ਪੈਸਿਆਂ ਨੂੰ ਤਾਂ ਕੀ ਹੈ, ਕੋਈ ਪੈਸਿਆਂ ਦੀ ਖਾਤਰ ਥੋੜੀ ਰੱਖੜੀ ਬੰਨ੍ਹਦੇ ਆਪਾਂ, ਹੈਂ।
ਹਾਂ ਹਾਂ ਹਾਂ।
ਤੇ ਆ ਗਈ, ਆ ਗਈ, ਆ ਗਈ।
ਹੋਰ ਕਰ ਲਓ ਕੋਈ ਨਹੀਂ ਦਵਾਈ।
ਆਇਆ ਭਾਬੀ, ਸਤਿ ਸ੍ਰੀ ਅਕਾਲ।
ਬਈ ਬਸ ਬੁਆ, ਇਹਦਾ ਪੰਗੇ ਲੈਦਾ ਵਾਧੂ ਦੇ।
ਬਸ ਇਹ ਤਾਂ ਪੰਗੇ ਦੱਸਦੀ ਐ।
ਨਾ।
ਇਹ ਤਾਂ ਪੰਗੇ ਦੱਸਦੀ ਹੈ ਭਾਈ, ਕੀ ਕਰੀਏ।
ਹਾਂ, ਆ ਲੈ ਚੱਲ ਤੂੰ ਰੱਖੜੀ ਬਣਾ ਲੈ ਵੀਰਾ, ਫੇਰ ਤਾਂ ਮੈਂ।
ਹਾਂ। ਲੈ,
ਵਾਹਿਗੁਰੂ ਸੱਚਾ ਪਾਤਸ਼ਾਹ
ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਖੁਸ਼ ਰੱਖੀ ਮੇਰੇ ਭਰਾ ਨੂੰ ਹਮੇਸ਼ਾ, ਖੁਸ਼ ਰਹੋ।
ਉਹ ਭਾਈ ਆਏ ਨਾ, ਰੱਖੜੀ ਤੇ ਤੂੰ ਆਉਂਦੀ ਜਾਂਦੀ ਰਿਹਾ ਕਰ। ਰੱਖੜੀ ਤੇ ਚਲੋ ਤੁਸੀਂ ਆਉਂਦੇ ਹੀ ਆਉਣਾ ਹੁੰਦਾ, ਅੱਗੇ ਪਿੱਛੇ ਵੀ ਆਉਂਦੇ ਜਾਂਦੀ ਰਿਹਾ ਕਰ।
ਵੀਰਾ ਰੱਖੜੀ ਦੇ ਬਹਾਨੇ ਨਾਲ ਆ ਜਾਨੀ ਆ, ਕਿੱਥੇ ਨਿਕਲਿਆ ਜਾਂਦਾ ਹੈਗਾ, ਤੈਨੂੰ ਪਤਾ ਹੀ ਆ ਕਬੀਲਦਾਰੀਆਂ 'ਚ।
ਹਾਂ
ਅਸੀਂ ਕਾ ਬਹਾਨਾ ਹੀ ਆ, ਬਹਾਨੇ ਨਾਲ ਆ ਜਾਨੀ ਆ, ਭਾਈ ਭਤੀਜਿਆਂ ਨੂੰ ਮਿਲ ਜਾਨੀ ਆ।
ਹਾਂ, ਮੋਹ ਪਿਆਰ ਬਣਿਆ ਰਹਿੰਦਾ ਹੈ।
ਹਾਂ ਬਸ ਇੰਨੇ ਨਾਲ ਆਇਆ ਵੀ ਚੱਲ ਭਾਈ ਪਾਸਾ ਥੱਲੇ ਜਾਂਦਾ,
ਹਾਂ ਬਸ।
ਇੱਕ ਪਾਸੇ ਪਈ ਤਾਂ ਕਹਿੰਦੇ ਰੋਟੀ ਵੀ ਮੱਚ ਜਾਂਦੀ ਹੈ।
ਰੋਟੀ।
ਚੱਲ ਬਸ, ਬਹੁਤ ਹੋ ਗਿਆ ਤੂੰ ਤਾਂ।
ਹਾਂ।
ਬੰਦ ਕਰਦੇ।